ਬਣਾ ਲਓ ਭਾਈ ਵੋਟਾਂ।
ਲਓ ਜੀ, ਵਾਹਿ ਖਾਲਸਾ, ਵਾਹਿ ਫਤਿਹ ਜੀ, ਚੜ੍ਹਦੀ ਕਲਾ ਜੀ। ਹਾਂਜੀ ਸੰਗਤੋ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੋ ਗੁਰੂ ਪਿਆਰਿਓ, ਅਸੀਂ ਪਿੰਡ ਚੰਦੋ ਗੋਬਿੰਦਗੜ੍ਹ, ਇੱਧਰ ਖਰੜ ਦੇ ਇਲਾਕੇ ਦੇ ਵਿੱਚ ਅਸੀਂ ਵਿਚਰ ਰਹੇ ਹਾਂ। ਸੋ ਆਪ ਜੀ ਨੂੰ ਪਤਾ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਿਹੜੀਆਂ ਵੋਟਾਂ ਇਸ ਸਾਲ ਪੰਜਾਬ ਪੱਧਰ ਤੇ ਹੋਣ ਜਾ ਰਹੀਆਂ ਨੇ ਪਿਆਰਿਓ। ਸੋ ਸਿੱਖਾਂ ਮਾਈਆਂ ਭਾਈਆਂ ਨੂੰ ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ, ਸਿੱਖੋ ਮਾਈਓ ਤੇ ਭਾਈਓ, ਆਪਣੀ ਜਿਹੜੀ ਵੋਟਾਂ ਨੇ ਜ਼ਰੂਰ ਬਣਵਾਓ। 21 ਸਾਲ ਤੋਂ ਵਧੇਰੀ ਉਮਰ ਚਾਹੀਦੀ ਹੈ। 21 ਸਾਲ ਦਾ ਬੱਚਾ ਜਿਹੜਾ ਹੈ ਉਹ ਵੋਟ ਬਣਾ ਸਕਦਾ ਹੈ। ਸਾਬਤ ਸੂਰਤ ਹੋਣਾ ਜ਼ਰੂਰੀ ਹੈ। ਅਗਰ ਤੁਸੀਂ ਅੰਮ੍ਰਿਤ ਛਕਿਆ, ਚੜ੍ਹਦੀ ਕਲਾ ਵਾਲੀ ਗੱਲ ਆ। ਜੇ ਤੁਸੀਂ ਅੰਮ੍ਰਿਤਧਾਰੀ ਨਹੀਂ ਹੋ, ਤੁਸੀਂ ਤਾਂ ਵੀ ਜੇ ਸਾਬਤ ਸੂਰਤ ਹੋ, ਕੇਸਾਧਾਰੀ ਹੋ, 21 ਸਾਲ ਤੋਂ ਵਧੇਰੀ ਉਮਰ ਹੈ, ਇੱਕ ਪਾਸਪੋਰਟ ਸਾਈਜ਼ ਫੋਟੋ ਤੇ ਨਾਲ ਇੱਕ ਆਪਣਾ ਆਧਾਰ ਕਾਰਡ ਦੀ ਫੋਟੋ ਸਟੇਟ ਲੱਗਦੀ ਹੈ। ਪਿਆਰੇ ਨਾਲ ਨੇ, ਫੌਜਾਂ ਨਾਲ ਨੇ, ਆਪਾਂ ਪਿੰਡ ਪਿੰਡ ਜਾ ਕਰਕੇ ਵੋਟਾਂ ਜਿਹੜੀਆਂ ਆਪਾਂ ਅਪੀਲ ਕਰ ਰਹੇ ਹਾਂ ਔਰ ਬੜਾ ਪਿਆਰਾ ਇੱਕ ਸਾਨੂੰ ਇੱਕ ਅੱਗੋਂ ਦੀ ਰਿਸਪੌਂਸ ਵੀ ਮਿਲ ਰਿਹਾ ਹੈ। ਪਿੰਡ ਵਾਲੇ ਬਹੁਤ ਵੱਡੀ ਗਿਣਤੀ ਵਿੱਚ ਜਿਹੜੀਆਂ ਵੋਟਾਂ ਬਣ ਰਹੀਆਂ ਨੇ। ਸੋ ਜਿੱਥੇ ਜਿੱਥੇ ਤੱਕ ਤੁਸੀਂ ਸਾਡੀ ਆਵਾਜ਼ ਸੁਣਦੇ ਹੋ, ਪੰਜਾਬ ਵਾਲਿਆਂ ਨੂੰ ਬੇਨਤੀ ਹੈ ਭਾਈ, ਆਪਣੀਆਂ ਵੋਟਾਂ ਜ਼ਰੂਰ ਬਣਾਓ, ਫਾਰਮ ਭਰੋ। 31 ਜੁਲਾਈ ਜਿਹੜੀ ਆ ਅਖੀਰਲੀ ਤਰੀਕ ਹੈ, ਅਖੀਰਲੀ ਮਿਤੀ ਜਿਹੜੀ ਆ ਅਨਾਉਂਸ ਕੀਤੀ ਗਈ ਹੈ। ਉਸ ਤੋਂ ਬਾਅਦ ਜਿਹੜੇ ਫਾਰਮ ਨਹੀਂ ਭਰੇ ਜਾਣਗੇ। ਜਿੰਨੇ 31 ਜੁਲਾਈ ਤੱਕ ਅਸੀਂ ਫਾਰਮ ਭਰ ਦਿੰਦੇ ਹਾਂ ਤੇ ਉਹ ਚੜ੍ਹਦੀ ਕਲਾ ਦੇ ਵਿੱਚ ਜਿਹੜੀਆਂ ਆਉਣ ਵਾਲੀਆਂ ਵੋਟਾਂ ਵਿੱਚ ਭੁਗਤਾਨ ਕਰਕੇ ਚੰਗੇ ਗੁਰਸਿੱਖਾਂ ਨੂੰ ਆਪਾਂ ਜਿਹੜੇ ਗੁਰਦੁਆਰਿਆਂ ਦੀ ਸੇਵਾ ਸੰਭਾਲ ਦੇ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਹਰੀ ਸਿੰਘ।
ਮੈਂ ਤਾਂ ਖਾਲਸਾ ਜੀ ਇਹੀ ਕਹੂੰਗਾ ਕਿ ਭਾਈ ਵੋਟਾਂ ਬਣਾ ਲਓ, ਹਨਾ। ਜਦੋਂ ਨਾਗਰਿਕ ਦੀ ਵੋਟ ਬਣੀ ਵੀ ਹੋਊਗੀ, ਉਹ ਤੋਂ ਬਾਅਦ ਹੀ ਉਹਨੂੰ ਰਾਈਟਸ ਵਗੈਰਾ ਜਿਹੜੇ ਉਹਦੇ ਹੱਕ ਹੈਗੇ ਉਹ ਮਿਲਣੇ ਹੈਗੇ। ਨਹੀਂ ਤਾਂ ਪਤਾ ਹੀ ਨਹੀਂ ਲੱਗਦਾ ਲੋਕਾਂ ਨੂੰ, ਠੀਕ ਨਹੀਂ? ਆਪਣੇ ਬਹੁਤ ਬੰਦੇ ਹਜੇ ਵੀ ਵੋਟਾਂ ਨਹੀਂ ਬਣਾ ਰਹੇ ਕਿਉਂਕਿ ਉਹਨੂੰ ਆਪਣੇ ਰਾਈਟਸ ਨਹੀਂ ਪਤਾ। ਹੁਣ ਖਾਲਸਾ ਜੀ, ਤੁਸੀਂ ਇਹ ਦੱਸੋ, ਤੁਹਾਡਾ ਧਨ ਹੈ, ਤੁਹਾਡਾ ਰੈਵਨਿਊ ਹੈ, ਤੁਹਾਡੇ ਪਰ ਲੱਗਣਾ ਚਾਹੀਦਾ ਕਿ ਜਾਂ ਕੋਈ ਹੋਰ ਬੰਦੇ ਲੁੱਟ ਕੇ ਲੈ ਜਾਣ? ਤਾਂ ਕਰਕੇ ਵੋਟਾਂ ਬਣਾਓ। ਆਪਣਾ ਲੋਕ ਰਾਜ ਜਿਹੜਾ ਹੈਗਾ ਨਾ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਸਰਕਾਰ, ਲੋਕਤੰਤਰੀ ਸਰਕਾਰ ਹੁੰਦੀ ਹੈ, ਵਰਲਡ ਵਿੱਚ ਬਣੀਆਂ ਹੋਈਆਂ ਲੋਕਤੰਤਰ, ਉਹੀ ਜਿਹੀ ਸਰਕਾਰ ਬਣਾਓ, ਖਾਲਸਾ ਰਾਜ, ਉਹੀ ਚੀਜ਼ ਆ ਗਈ ਨਾ। ਜੇ ਸੱਤ ਆ ਗਏ ਵਿੱਚ ਬਾਬਾ ਜੀ, ਇਨਵੈਸਟੀਗੇਸ਼ਨ, ਮੈਰਿਟ ਵਗੈਰਾ ਬਹੁਤ ਕੁਝ ਬਣਨਾ ਜੀ। ਜਿਨ੍ਹਾਂ ਦੇ ਰਾਈਟਸ ਹੈਗੇ ਉਹਨਾਂ ਨੂੰ ਮਿਲਣਗੇ, ਇਹ ਨਹੀਂ ਹੋਊਗਾ ਕਿ ਨਹੀਂ ਹੋਰਾਂ ਨੂੰ ਮਿਲ ਜੇ ਤਾਂ।
ਸੋ ਬੇਨਤੀ ਹੈ ਪਿਆਰਿਓ।
ਹਾਂ ਜੀ, ਪੈਸੇ ਦੇ ਜ਼ੋਰ 'ਤੇ ਕੁਝ ਨਹੀਂ ਮਿਲਣਾ ਜੀ।
ਵੋਟਾਂ ਵੱਧ ਤੋਂ ਵੱਧ
ਚੜ੍ਹਦੀ ਕਲਾ ਪਿਆਰਿਓ, ਆਨੰਦ ਚ ਰਹੋ ਬਸ। ਤੇਰੇ ਸਾਹਮਣੇ ਮੈਂ ਕਹਿਣਾ ਦੇਖੋ ਦਮਾਲੇ ਚੜਾਓ, ਆਨੰਦ ਰਹੋ। ਠੀਕ ਹੈ, ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਜ ਕੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਪੰਥ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੂੰ ਭਾਵੇ, ਚੜ੍ਹਦੀ ਕਲਾ ਹੋ ਜਾਵੇ।
ਸਤਿ ਸ੍ਰੀ ਅਕਾਲ।
ਅੱਛਾ ਬਾਬਾ ਜੀ, ਇੱਕ ਫਰਿਆਦ ਹੈ, ਜਿਹੜੇ ਇਨਸਾਨ ਕੇਸਾਂ ਨੂੰ ਕਤਲ ਕਰਾਉਂਦੇ ਆ, ਦਾੜ੍ਹੀ ਕਤਲ ਕਰਾਉਂਦੇ ਆ, ਉਹਨਾਂ ਬਾਰੇ ਮਾ ਕੀ ਵਿਚਾਰ ਆ ਤੁਹਾਡੇ?
ਦੇਗ ਤੇਗ ਫਤਿਹ।
ਬਾਬਾ ਜੀ, ਜਿਹੜੇ ਕੇਸ ਕਤਲ ਕਰਾ ਰਹੇ ਨੇ, ਇੱਕ ਤੇ ਉਹਨਾਂ ਦੀ ਸਿੱਖ ਆਇਡੈਂਟੀਟੀ ਖਤਮ ਹੋ ਰਹੀ ਹੈ, ਸਿੱਖੀ ਤੋਂ ਖਾਰਜ ਹੋ ਰਹੇ ਨੇ। ਉਹਨਾਂ ਦੇ ਸਿਰਫ ਨਾਮਾਂ ਦੇ ਪਿੱਛੇ ਸਿੰਘ ਤੇ ਕੌਰ ਰਹਿ ਗਏ ਆ। ਗੁਰੂ ਘਰ ਦੀਆਂ ਵੋਟਾਂ ਹੋਣ, ਤੁਹਾਡੀਆਂ ਵੋਟਾਂ ਹੋਣ ਤੇ ਤੁਸੀਂ ਵੋਟ ਨਾ ਪਾ ਸਕੋ, ਤੁਸੀਂ ਇਹ ਦੇਖ ਲਓ, ਤੁਸੀਂ ਸਿੱਖਾਂ ਤੋਂ ਪਰੇ ਹੋ ਗਏ ਆ, ਤੁਸੀਂ ਗੁਰੂ ਨੂੰ ਪਿੱਠ ਦੇ ਦਿੱਤੀ ਹੈ ਵੀਰ ਜੀ। ਇਸ ਕਰਕੇ ਕੇਸ ਜਿਹੜੀ ਹੈ ਇਹ ਗੁਰੂ ਦੀ ਮੋਹਰ ਹੈ, ਇਸ ਕਰਕੇ ਸਾਨੂੰ ਕੇਸਾਧਾਰੀ ਹੋਣਾ ਅੱਤ ਲਾਜ਼ਮੀ ਹੈ ਵੀਰ ਜੀ।
ਚੜ੍ਹਦੀ ਕਲਾ ਜੀ। ਵਾਹਿ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।